ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਸਾਡੀਆਂ ਕਿਹੜੀਆਂ 5 ਗਲਤੀਆਂ ਕਰਕੇ ਅਸੀਂ ਜੋ ਸੁੱਖਣਾ ਪੀਰਾਂ ਕੋਲ ਸੁੱਖਦੇ ਹਾਂ, ਉਹ ਕਦੇ ਪੂਰੀ ਨਹੀਂ ਹੁੰਦੀ। ਸੰਗਤ ਜੀ, ਪੀਰਾਂ ਦੀ ਸੁੱਖ ਸੁੱਖਣੀ ਸਾਡੀ ਇਬਾਦਤ ਦਾ ਹੀ ਇੱਕ ਹਿੱਸਾ ਹੁੰਦਾ ਹੈ। ਅਸੀਂ ਜਦੋਂ ਪੀਰਾਂ ਨੂੰ ਪਿਆਰ ਕਰਦੇ ਹਾਂ, ਉਹਨਾਂ ਦੀ ਇਬਾਦਤ ਕਰਦੇ ਹਾਂ, ਤਾਂ ਮਾਣ ਨਾਲ ਉਹਨਾਂ ਤੋਂ ਕੋਈ ਵੀ ਜਾਇਜ਼ ਚੀਜ਼ ਮੰਗ ਸਕਦੇ ਹਾਂ। ਪਰ ਸਾਡੇ ਵਿੱਚੋਂ ਬਹੁਤੇ ਭਗਤ ਸੁੱਖਣਾ ਨੂੰ ਇੱਕ ਸੌਦੇਬਾਜ਼ੀ ਵਾਂਗ ਸੁੱਖਦੇ ਹਨ। ਉਹਨਾਂ ਨੂੰ ਇਹ ਹੁੰਦਾ ਹੈ ਕਿ ਜੇ ਬਾਬਾ ਸਾਡੀ ਇਹ ਸੁੱਖਣਾ ਪੂਰੀ ਕਰ ਦੇਵੇ ਤਾਂ ਮੈਂ ਦਰਬਾਰ ਤੇ ਚਾਦਰ ਚੜ੍ਹਾਵਾਂਗਾ ਜਾਂ ਕੋਈ ਹੋਰ ਚੀਜ਼ ਉਹ ਸੁੱਖ ਲੈਂਦੇ ਹਨ। ਮਤਲਬ ਕਿ ਅਸੀਂ ਪੀਰਾਂ ਨਾਲ ਹੀ ਸੌਦੇਬਾਜ਼ੀ ਕਰਦੇ ਹਾਂ। ਇਸ ਲਈ ਪੀਰ ਕੋਈ ਸੁੱਖਣਾ ਪੂਰੀ ਕਰਨ ਤੋਂ ਪਹਿਲਾਂ ਬਹੁਤ ਚੀਜ਼ਾਂ ਦੇਖਦੇ ਨੇ, ਬੜਾ ਕੁਝ ਪਰਖਦੇ ਨੇ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ ਅਤੇ ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਆ ਕਰੋ ਜੀ। ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਕਿ ਅਸੀਂ ਉਹ ਕਿਹੜੀਆਂ 5 ਗਲਤੀਆਂ ਕਰਦੇ ਹਾਂ ਜਿਨ੍ਹਾਂ ਕਰਕੇ ਸਾਡੀ ਸੁੱਖੀ ਹੋਈ ਸੁੱਖ ਕਦੇ ਪੂਰੀ ਨਹੀਂ ਹੁੰਦੀ। ਸੰਗਤ ਜੀ, ਸਭ ਤੋਂ ਪਹਿਲੀ ਗਲਤੀ ਹੁੰਦੀ ਹੈ ਕਿ ਦਿਲ ਵਿੱਚ ਸਵਾਰਥ ਦੀ ਭਾਵਨਾ ਰੱਖਣੀ, ਦਿਲ 'ਚ ਪਿਆਰ ਨਾ ਹੋਣਾ। ਕੋਈ ਵੀ ਭਗਤ ਜਦ ਕੋਈ ਸੁੱਖਣਾ ਸੁੱਖਦਾ ਹੈ ਤਾਂ ਜੇਕਰ ਉਸ ਦੇ ਮਨ ਵਿੱਚ ਸਵਾਰਥ ਭਰਿਆ ਹੋਵੇ ਤਾਂ ਉਸ ਦੀ ਸੁੱਖਣਾ ਕਦੇ ਵੀ ਪੂਰੀ ਨਹੀਂ ਹੋਵੇਗੀ। ਹਾਂ, ਜੇਕਰ ਉਸ ਨੂੰ ਲੱਗਦਾ ਹੈ ਕਿ ਪੀਰਾਂ ਨੇ ਉਸ ਦੀ ਸੁੱਖਣਾ ਪੂਰੀ ਕਰ ਦਿੱਤੀ ਹੈ ਤਾਂ ਅਜਿਹਾ ਉਸ ਦੇ ਪਿਛਲੇ ਜਨਮ ਦੇ ਚੰਗੇ ਕਰਮਾਂ ਕਰਕੇ ਹੋਵੇਗਾ। ਕਦੇ ਵੀ ਪੀਰ ਅਜਿਹੇ ਭਗਤ ਦੀ ਸੁੱਖਣਾ ਪੂਰੀ ਨਹੀਂ ਕਰਦੇ ਜੋ ਸਵਾਰਥੀ ਹੁੰਦਾ ਹੈ ਅਤੇ ਸਿਰਫ ਆਪਣੇ ਬਾਰੇ ਹੀ ਸੋਚਦਾ ਹੈ। ਪੀਰ ਇਹ ਵੀ ਦੇਖਦੇ ਨੇ ਕਿ ਤੁਸੀਂ ਸੁੱਖਣਾ ਪੂਰੀ ਹੋਣ ਤੋਂ ਬਾਅਦ ਹੰਕਾਰ ਵਿੱਚ ਆ ਜਾਣਾ ਹੈ ਜਾਂ ਤੁਸੀਂ ਸੁੱਖਣਾ ਦੇ ਲਾਇਕ ਵੀ ਹੋ ਜਾਂ ਨਹੀਂ। ਇਹ ਸਭ ਗੱਲਾਂ ਕਿਸੇ ਵੀ ਸੁੱਖਣਾ ਪੂਰੀ ਕਰਨ ਸਮੇਂ ਦੇਖੀਆਂ ਜਾਂਦੀਆਂ ਹਨ। ਦੂਜੀ ਗਲਤੀ ਹੁੰਦੀ ਹੈ ਕਿ ਪੀਰਾਂ ਉੱਪਰ ਪੂਰਨ ਵਿਸ਼ਵਾਸ ਨਾ ਹੋਣਾ, ਇਸ ਗੱਲ ਦੀ ਮਨ ਵਿੱਚ ਸ਼ੰਕਾ ਰੱਖਣੀ ਕਿ ਸੁੱਖਣਾ ਪੂਰੀ ਹੋਊ ਜਾਂ ਨਹੀਂ। ਸੰਗਤ ਜੀ, ਜਦੋਂ ਅਸੀਂ ਕੋਈ ਵੀ ਸੁੱਖਣਾ ਪੀਰਾਂ ਅੱਗੇ ਸੁੱਖਦੇ ਹਾਂ ਤਾਂ ਉਸ ਤੋਂ ਪਹਿਲਾਂ ਸਾਡਾ ਪੂਰਾ ਭਰੋਸਾ ਹੋਣਾ ਚਾਹੀਦਾ ਹੈ ਕਿ ਪੀਰ ਸਾਡੀ ਇਹ ਸੁੱਖਣਾ ਜ਼ਰੂਰ ਪੂਰੀ ਕਰਨਗੇ। ਜੇਕਰ ਤੁਹਾਡਾ ਮਨ ਹੀ ਡਾਵਾਂਡੋਲ ਹੋਵੇਗਾ ਤਾਂ ਫਿਰ ਤੁਹਾਡੀ ਸੁੱਖਣਾ ਵੀ ਕਦੇ ਪੂਰੀ ਨਹੀਂ ਹੋ ਸਕੇਗੀ। ਜਿਨ੍ਹਾਂ ਦਾ ਵਿਸ਼ਵਾਸ ਪੱਕਾ ਹੈ, ਉਹੀ ਕੁਝ ਪ੍ਰਾਪਤ ਕਰਦੇ ਹਨ। ਸੰਗਤ ਜੀ, ਤੀਜੀ ਗਲਤੀ ਅਸੀਂ ਇਹ ਕਰਦੇ ਹਾਂ ਕਿ ਇੱਕੋ ਸੁੱਖਣਾ ਕਈ ਥਾਵੇਂ ਸੁੱਖ ਲੈਂਦੇ ਹਾਂ। ਉਹੀ ਸੁੱਖ ਅਸੀਂ ਇੱਕ ਬਾਬੇ ਕੋਲ ਸੁੱਖ ਕੇ ਫੇਰ ਬਾਅਦ ਵਿੱਚ ਥੋੜ੍ਹਾ ਸਮਾਂ ਪਾ ਕੇ ਕਿਸੇ ਪੀਰਾਂ ਕੋਲ ਜਾ ਕੇ ਉਹੀ ਸੁੱਖ ਅਸੀਂ ਉੱਥੇ ਵੀ ਸੁੱਖ ਲੈਂਦੇ ਹਾਂ। ਇੱਦਾਂ ਕਰਨ ਨਾਲ ਸਾਡੀ ਸੁੱਖਣਾ ਅਧੂਰੀ ਰਹਿ ਜਾਂਦੀ ਹੈ, ਕਿਉਂਕਿ ਦੋਵੇਂ ਸ਼ਕਤੀਆਂ ਇਹੀ ਸੋਚਦੀਆਂ ਹਨ ਕਿ ਭਗਤ ਨੂੰ ਉਸ ਉੱਪਰ ਭਰੋਸਾ ਨਹੀਂ ਹੈ, ਇਸੇ ਲਈ ਉਸ ਨੇ ਹੋਰ ਥਾਂ ਵੀ ਸੁੱਖਣਾ ਸੁੱਖੀ ਹੋਈ ਹੈ। ਇਸ ਗਲਤੀ ਕਰਕੇ ਵੀ ਤੁਹਾਡੀ ਸੁੱਖਣਾ ਪੂਰੀ ਨਹੀਂ ਹੁੰਦੀ ਹੈ। ਚੌਥੀ ਗਲਤੀ ਸੰਗਤ ਜੀ ਅਸੀਂ ਅਕਸਰ ਹੀ ਕਰਦੇ ਹਾਂ, ਉਹ ਇਹ ਹੈ ਕਿ ਬਹੁਤੇ ਭਗਤਾਂ ਦੀ ਜੇ ਸੁੱਖਣਾ ਪੂਰੀ ਨਾ ਹੋਵੇ ਤਾਂ ਉਹ ਦਰਬਾਰ ਜਾਣਾ ਛੱਡ ਦਿੰਦੇ ਹਨ। ਆਪਣੇ ਅੰਦਰੋਂ ਉਹ ਪੂਰੀ ਤਰ੍ਹਾਂ ਪੀਰਾਂ ਨਾਲੋਂ ਟੁੱਟ ਜਾਂਦੇ ਹਨ। ਉਹਨਾਂ ਨੂੰ ਪੀਰਾਂ ਨਾਲੋਂ ਵੱਧ ਕੇ ਉਹ ਸੁੱਖਣਾ ਪਿਆਰੀ ਹੋ ਜਾਂਦੀ ਹੈ, ਜਿਸ ਦੇ ਨਾ ਪੂਰੇ ਹੋਣ ਕਰਕੇ ਉਹ ਪੀਰਾਂ ਨੂੰ ਛੱਡ ਦਿੰਦੇ ਹਨ। ਤੁਸੀਂ ਆਪ ਹੀ ਦੱਸੋ ਕਿ ਅਜਿਹੇ ਭਗਤਾਂ ਦੀ ਸੁੱਖਣਾ ਕੋਈ ਪੂਰੀ ਕਰ ਸਕਦਾ ਹੈ, ਜਿਹੜੇ ਅਜਿਹੀ ਬਿਰਤੀ ਨਾਲ ਸੁੱਖਣਾ ਸੁੱਖਦੇ ਹਨ? ਇਹੀ ਲੋਕ ਅੱਗੇ ਜਾ ਕੇ ਪੀਰਾਂ ਨੂੰ ਮਾੜਾ ਚੰਗਾ ਬੋਲਦੇ ਹਨ।
ਪੰਜਵੀਂ ਗਲਤੀ ਅਸੀਂ ਇਹ ਕਰਦੇ ਹਾਂ ਕਿ ਅਸੀਂ ਨਵੀਂ ਸੁੱਖਣਾ ਤਾਂ ਸੁੱਖ ਲੈਂਦੇ ਹਾਂ, ਪਰ ਜੋ ਸੁੱਖਣਾ ਅਸੀਂ ਪਹਿਲਾਂ ਸੁੱਖੀਆਂ ਸਨ ਅਤੇ ਜੋ ਪੂਰੀਆਂ ਵੀ ਹੋ ਗਈਆਂ ਸਨ, ਉਹ ਸੁੱਖਣਾ ਦੇਣਾ ਭੁੱਲ ਜਾਂਦੇ ਹਾਂ। ਜਦੋਂ ਅਸੀਂ ਪਹਿਲਾਂ ਸੁੱਖੀਆਂ ਸੁੱਖਣਾ ਨਹੀਂ ਦਿੰਦੇ, ਫਿਰ ਪੀਰ ਸਾਡੀ ਨਵੀਂ ਸੁੱਖਣਾ ਕਿੱਦਾਂ ਪੂਰੀ ਕਰ ਸਕਦੇ ਹਨ? ਅਸੀਂ ਹੀ ਪੀਰਾਂ ਅੱਗੇ ਸਵਾਰਥੀ ਬਣ ਜਾਂਦੇ ਹਾਂ। ਸੰਗਤ ਜੀ, ਯਾਦ ਰੱਖੋ, ਅਸੀਂ ਮੰਗਤੇ ਹਾਂ, ਦੇਣ ਵਾਲੇ ਪੀਰ ਨੇ, ਦੇਣ ਵਾਲਾ ਉਹ ਅੱਲਾ ਹੈ। ਅਸੀਂ ਪੀਰਾਂ ਨੂੰ ਕੀ ਦੇ ਸਕਦੇ ਹਾਂ? ਕੁਝ ਵੀ ਨਹੀਂ। ਪਰ ਜਦੋਂ ਅਸੀਂ ਸੁੱਖਣਾ ਸੁੱਖਦੇ ਹਾਂ ਤਾਂ ਅਸੀਂ ਪੀਰਾਂ ਨਾਲ ਵਾਅਦਾ ਕਰਦੇ ਹਾਂ ਕਿ ਭੇਟ ਵਿੱਚ ਇਹ ਚੀਜ਼ ਦੇਵਾਂਗੇ। ਸੁੱਖਣਾ ਸੁੱਖ ਕੇ ਭੁੱਲ ਜਾਣਾ ਵੀ ਇੱਕ ਗੁਨਾਹ ਹੈ। ਸੋ ਇਸ ਗਲਤੀ ਕਰਕੇ ਵੀ ਸਾਡੀ ਸੁੱਖਣਾ ਪੂਰੀ ਨਹੀਂ ਹੁੰਦੀ। ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਵੇਗੀ, ਬਹੁਤ ਕੁਝ ਜਾਣਨ ਨੂੰ ਮਿਲਿਆ ਹੋਵੇਗਾ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।